ਚੋਕ ਹੋ ਚੁੱਕਿਆ ਬਈ, ਜਿਹੜਾ ਇਹਦਾ ਫਿਲਟਰ ਹੈ ਉਹ ਚੋਕ ਹੋ ਚੁੱਕਿਆ, ਇਸ ਕਰਕੇ ਇਹ 'ਚ ਦਿੱਕਤ ਆ ਰਹੀ ਹੈ। ਪੰਪ ਜਮਾ ਓਕੇ ਹੈ, ਏ ਵਨ ਹੈ, ਪੂਰਾ ਏ ਵਨ ਆ। ਬਹੁਤ ਬਾਈ ਕੀ ਕਰਦੇ ਨੇ, ਚੱਕਿਆ ਸਿੱਧਾ ਡਾਇਰੈਕਟ ਪੰਪ ਬਦਲ ਦਿੰਦੇ ਨੇ, ਬਹੁਤ ਬਾਈਆਂ ਨੁਕਸਾਨ ਹੋਇਆ ਜਿਹੜਾ ਆਪਣਾ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਣੇ ਲਵੇ ਆਇਆ ਯਾਮਾ, ਯਾਮਾ ਵੀ ਵੱਡਾ, ਬਹੁਤ ਬਾਈ ਪਰੇਸ਼ਾਨ ਹੋਇਆ ਪਿਆ ਸੀ ਇਹ ਜਾਮੇ ਤੋਂ, ਤੇ ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਛੋਟੀ ਜੀ। ਤੇ ਇਕੱਲੇ ਐ ਨਾ ਸੋਚੋ ਵੀ ਯਾਮਾ ਆਰ ਵਨ ਫਾਈਵ ਹੈ, ਠੀਕ ਹੈ, ਵੀ ਇਹਦੇ ਵਾਸਤੇ ਜਾਣਕਾਰੀ, ਇਹ ਨਵੇਂ ਮੋਟਰਸਾਈਕਲ ਜਿਹੜੇ ਵੀ ਆਉਂਦੇ ਨੇ ਉਹਨਾਂ ਦੇ ਸਾਰਿਆਂ ਵਾਸਤੇ ਜਾਣਕਾਰੀ ਹੈ ਬਈ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ ਬਾਈ, ਕਿਉਂਕਿ ਹਰੇਕ ਬੰਦੇ ਦੇ ਕੰਮ ਆਉਣ ਵਾਲੀ ਹੈ। ਇਹਦੇ ਕਰਕੇ ਬਹੁਤ ਪੈਸਾ ਲੁੱਟ ਹੋ ਰਿਹਾ ਬਾਈਆਂ ਦਾ, ਬਹੁਤ ਨੁਕਸਾਨ ਹੋ ਰਿਹਾ ਨੇ, ਬਹੁਤ ਪਰੇਸ਼ਾਨ ਹੋ ਰਹੇ ਨੇ। ਆਪਾਂ ਇਹ ਚੀਜ਼ ਦਾ ਹੱਲ ਕੱਢਿਆ ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕੀ ਚੀਜ਼ ਹੈ, ਕੀ ਦਿੱਕਤ ਆਉਂਦੀ ਹੈ। ਜਿਹੜੇ ਬਾਈ ਕਹਿੰਦੇ ਨੇ ਵੀ ਮੋਟਰਸਾਈਕਲ ਝਟਕੇ ਮਾਰਦਾ, ਬੰਦ ਹੋ ਜਾਂਦਾ, ਇਸ ਤਰ੍ਹਾਂ ਹੀ ਦਿੱਕਤਾਂ ਆਉਂਦੀਆਂ ਨੇ, ਸਟਾਰਟ ਨਹੀਂ ਹੁੰਦਾ ਕਈ ਘੰਟੇ, ਕਈ ਕਹਿੰਦੇ ਨੇ ਦੋ ਤਿੰਨ ਕਿਲੋਮੀਟਰ ਜਾ ਕੇ ਬੰਦ ਹੋ ਜਾਂਦਾ। ਲੈ ਵੀ ਤੁਹਾਨੂੰ ਅੱਜ ਦੱਸ ਦਈਏ, ਆਪਾਂ ਇਹਦੀ ਮੋਟਰ ਖੋਲ ਚੁੱਕੇ ਆ। ਆ ਦੇਖੋ, ਜਿਵੇਂ ਪੰਪ ਕੱਢਿਆ ਆਪਾਂ ਨੇ, ਪੰਪ ਕੱਢਿਆ ਤੇ ਇਹਦੇ ਵਿੱਚ ਪਤਾ ਕੀ ਹੈ ਕਿ ਛੋਟੇ ਛੋਟੇ ਕਚਰੇ ਆਏ ਹੋਏ ਨਾ, ਦੇਖੋ ਜੀ, ਆ ਦੇਖ ਸਕਦੇ ਜੀ। ਜਿਵੇਂ ਕਿ ਆਪਾਂ ਪੈਟਰੋਲ ਪਵਾਉਂਦੇ ਆ ਦੁਕਾਨਾਂ ਦੇ ਉੱਪਰ, ਪੈਟਰੋਲ ਪਵਾ ਲੈਂਦੇ ਆ, ਬੋਤਲ ਦੇ ਵਿੱਚ ਪੈਟਰੋਲ ਪਵਾ ਲੈਂਦੇ ਆ ਤੇ ਬੋਤਲ ਵਾਲਾ ਪੈਟਰੋਲ ਇਹਦੇ ਵਿੱਚ ਪਾ ਦਿੰਦੇ ਆ। ਜਿਹੜੀ ਪੈਪਸੀ ਵਾਲੀ ਬੋਤਲ ਹੁੰਦੀ ਹੈ, ਉਹਦੇ ਢੱਕਣ ਦੇ ਵਿੱਚ ਇੱਕ ਸੀਲ ਹੁੰਦੀ ਹੈ, ਉਹਦੀ ਗੁੱਦ ਜੀ ਬਣ ਜਾਂਦੀ ਹੈ ਪੈਟਰੋਲ ਨਾਲ ਬਈ। ਸਾਰੇ ਉਹ ਗੁੱਦ ਜੀ ਆ ਫਿਲਟਰ ਨੂੰ ਚੋਕ ਕਰ ਦਿੰਦੇ ਆ। ਚੋਕ ਕਰਨ ਤੋਂ ਬਾਅਦ ਇਹ ਕੰਟਰੋਲ ਨਹੀਂ ਕਰ ਸਕਦਾ। ਉਸ ਤੋਂ ਬਾਅਦ ਜਿਹੜੀ ਮੋਟਰ ਹੈ ਉਹਦੇ ਵਿੱਚ ਜਾ ਫਸਦੀ ਹੈ, ਜਿਹੜੀ ਮੋਟਰ ਹੈ ਉਹਦੇ ਵਿੱਚ ਜਾ ਫਸਦੀ, ਜਿਹੜੀ ਮੋਟਰ ਹੁੰਦੀ ਹੈ ਉਹ ਚੋਕ ਹੋ ਜਾਂਦੀ ਹੈ ਬਈ। ਲੈ ਤੁਹਾਨੂੰ ਪਹਿਲਾਂ ਦਿਖਾਉਂਦੇ ਆ ਫਿਲਟਰ ਕੱਢ ਕੇ, ਜਿਹੜੀ ਮੋਟਰ ਹੈ ਉਹ ਚੋਕ ਹੋ ਜਾਂਦੀ। ਉਸ ਤੋਂ ਬਾਅਦ ਕਦੇ ਮੋਟਰਸਾਈਕਲ ਸਟਾਰਟ ਹੋ ਗਿਆ, ਕਦੇ ਝਟਕੇ ਮਾਰਨ ਲੱਗ ਗਿਆ, ਇਸ ਤਰ੍ਹਾਂ ਦੇ ਕੰਮ ਕਰਨ ਲੱਗ ਜਾਂਦੇ ਬਈ। ਤੇ ਆਹ ਲੌਕ ਹੈ ਫਿਲਟਰ ਜਿਹੜਾ ਆਪਾਂ ਆਹ ਕੱਢਤਾ ਬਈ, ਠੀਕ ਹੈ ਜੀ। ਤੇ ਜਿਹੜਾ ਆਹ ਫਿਲਟਰ ਹੈ ਇਹ ਮਿਲ ਜਾਂਦਾ ਹੁੰਦਾ ਬਈ, ਜਦ ਵੀ ਤੁਹਾਡੀ ਪੰਜ ਜਾਂ ਛੇ ਸਰਵਿਸਾਂ ਹੋ ਜਾਣ, ਮਤਲਬ ਕਿ ਸਾਲ ਦੇ ਵਿੱਚ ਇੱਕ ਵਾਰੀ ਫਿਲਟਰ ਨੂੰ ਨਵਾਂ ਜ਼ਰੂਰ ਪਵਾਇਓ। ਜਿਹੜੇ ਵੀ ਰੱਖਿਆ, ਆ ਦੇਖੋ, ਆ ਕੁਛ ਬੋਤਲ ਦੀ ਗਾਜ ਜੀ, ਕੁਛ ਕੱਪੜੇ, ਇਸ ਤਰ੍ਹਾਂ ਦੇ ਹੋਇਆ ਪਿਆ ਸਿਸਟਮ। ਜਿਹੜਾ ਵੀ ਪੈਟਰੋਲ ਪਾਉਣਾ ਤੁਸੀਂ ਹਮੇਸ਼ਾ ਸਾਫ਼ ਸੁਥਰੇ ਭਾਂਡੇ 'ਚ ਪਾ ਕੇ ਫੇਰ ਪਵਾਇਓ, ਨਹੀਂ ਤਾਂ ਡਾਇਰੈਕਟ ਹੈ ਜਿਹੜਾ ਪੈਟਰੋਲ ਪੰਪ ਤੇ ਜਾਓ ਫੇਰ ਪੈਟਰੋਲ ਪਵਾਓ, ਕਿਉਂਕਿ ਇਹਦੇ ਵਿੱਚ ਕੋਈ ਵੀ ਕਚਰਾ ਨਾ ਆਵੇ। ਜੇ ਤੁਹਾਡੇ ਮੋਟਰਸਾਈਕਲ ਦਾ ਇਸ ਤਰ੍ਹਾਂ ਦੀ ਕੋਈ ਦਿੱਕਤ ਹੈ ਤਾਂ ਤੁਸੀਂ ਟੈਂਕੀ ਖੁਲਵਾ ਕੇ ਜਿਹੜਾ ਫਿਲਟਰ ਹੈ ਇਹ ਚੇਂਜ ਕਰਵਾ ਸਕਦੇ ਹੋ ਬਈ, ਬਹੁਤ ਘੱਟ ਰੁਪਈਆਂ ਦੇ ਵਿੱਚ ਸਰਜੂ। ਤੇ ਆਹ ਦੇਖੋ, ਜਿਹੜਾ ਪੰਪ ਆ, ਪੰਜ ਪੰਜ ਛੇ ਛੇ ਹਜ਼ਾਰ ਰੁਪਇਆ ਲੱਗ ਜਾਂਦਾ ਬਈ। ਅਗਲਾ ਸਿੱਧਾ ਕੀ ਕਰਦਾ, ਡਾਇਰੈਕਟ ਪੰਪ ਚੇਂਜ ਕਰ ਦਿੰਦਾ। ਤੁਸੀਂ ਪੰਪ ਨਹੀਂ ਚੇਂਜ ਕਰਨਾ, ਇਕੱਲਾ ਫਿਲਟਰ ਚੇਂਜ ਕਰਨਾ। ਜੇ ਪੰਪ ਨਾ ਚੱਲੇ, ਖੋਲ ਕੇ ਸੈਟਿੰਗ ਹੋ ਜਾਂਦੀ ਹੈ। ਆਹ ਦੇਖੋ, ਇਹਦੇ ਲੌਕ ਲੱਗੇ ਹੋਏ ਨੇ। ਇਹਦੀ ਜਿਹੜੀ ਮੋਟਰ ਹੈ ਉਹ ਖੋਲ ਕੇ ਉਹਦੇ ਵਿੱਚ ਜਿਹੜੇ ਵਾਲ ਜਿਹੇ ਹੁੰਦੇ ਨੇ, ਆਹ ਦੇਖੋ, ਇਸ ਤਰ੍ਹਾਂ ਦੇ ਵਾਲ ਜਿਹੇ ਹੁੰਦੇ ਨੇ ਜਿਹੜੇ, ਇਹ ਫਸ ਜਾਂਦੇ ਨੇ ਬਈ। ਉਹਨੂੰ ਖੋਲ ਕੇ ਸਾਫ਼ ਕਰਵਾ ਲਓ। ਆਪਣੀ YouTube ਤੇ ਵੀਡੀਓ ਪਾਈ ਹੋਈ ਹੈ, ਜਿਹੜੇ ਵੀਰਾਂ ਨੂੰ ਨਹੀਂ ਪਤਾ ਲੱਗਦਾ ਨਾ, ਉਹ ਵੀਡੀਓ ਨੂੰ ਜ਼ਰੂਰ ਜਾ ਕੇ ਦੇਖਿਓ ਤੇ ਚੈੱਕ ਕਰਿਓ, ਠੀਕ ਹੈ ਜੀ, ਤੁਹਾਨੂੰ ਪਤਾ ਲੱਗ ਜਾਣਾ ਬਈ। ਤੇ ਜੇ ਇਹਨੂੰ ਮੋਟਰ ਨੂੰ ਤੁਸੀਂ ਚੈੱਕ ਕਰਨਾ, ਚੈੱਕ ਕਰਨੀ ਹੈ ਤਾਂ ਤੁਸੀਂ ਚੈੱਕ ਖੁਦ ਵੀ ਕਰ ਸਕਦੇ ਹੋ, ਐਡਾ ਕੋਈ ਬਹੁਤ ਵੱਡਾ ਕੰਮ ਨਹੀਂ ਹੈਗਾ। ਲੈ ਤੁਹਾਨੂੰ ਹੁਣ ਚੈੱਕ ਵੀ ਕਰਕੇ ਦਿਖਾਉਂਦੇ ਆ, ਬੈਟਰੀ ਤੇ ਡਾਇਰੈਕਟ ਚੈੱਕ ਹੋ ਜੂ ਬਈ। ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਧੁੱਪੇ ਜਾਂ ਹਵਾ ਮਾਰ ਲੈਣੀ ਹੈ, ਕਿਉਂਕਿ ਜਿਹੜਾ ਬੈਟਰੀ ਦਾ ਸਪਾਰਕ ਦੇ ਨਾਲ ਤੁਹਾਨੂੰ ਅੱਗ ਨਾ ਲੱਗ ਜੇ। ਛੋਟੇ ਬੱਚੇ ਇਹ ਕੰਮ ਨਾ ਕਰਨ, ਜਿਹੜੇ ਬਈ ਮਕੈਨਿਕ ਨੇ ਉਹੀ ਕਰਨ, ਆਮ ਬੰਦਾ ਹਰੇਕ ਨਾ ਖੋਲੇ, ਕਿਉਂਕਿ ਇਹ ਕਾਫੀ ਜ਼ਿਆਦਾ ਮਹਿੰਗਾ ਪੈਂਦਾ। ਕਿਤੇ ਤੁਸੀਂ ਆਪ ਦਾ ਪੜਤਾ ਸੋਚਦੇ ਸੋਚਦੇ ਮਹਿੰਗਾ ਪਏ ਸਾਨੂੰ ਤੁਹਾਨੂੰ, ਤੇ ਇਹ ਮਕੈਨਿਕ ਤੋਂ ਹੀ ਕਰਾਓ, ਪਰ ਇਹ ਸਾਫ਼ ਜ਼ਰੂਰ ਹੋ ਜਾਂਦਾ ਬਈ। ਲੈ ਹੁਣ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਵੀ ਮੋਟਰ ਚੱਲਦੀ ਹੈ ਜਾਂ ਨਹੀਂ ਚੱਲਦੀ। ਜੇ ਨਹੀਂ ਚੱਲਦੀ, ਛੇਤੀ ਮੱਚਦੀ ਨਹੀਂ ਹੈਗੀ, ਇਹਨੂੰ ਖੋਲ ਕੇ ਸਾਫ਼ ਕਰ ਲਓ, ਚੱਲੂ ਜ਼ਰੂਰ, ਇਹ ਗੱਲ ਦੀ ਗਰੰਟੀ ਹੈ ਬਈ। ਲੈ ਵੀ ਹੁਣ ਦਿਖਾਉਂਦੇ ਤੁਹਾਨੂੰ ਮੋਟਰ ਚਲਾ ਕੇ। ਲੈ ਪੂਰਾ ਆਪਾਂ ਸੈਟਅਪ ਕਰ ਚੁੱਕੇ ਆ, ਬੈਟਰੀ ਲਾ ਚੁੱਕੇ ਆ, ਬੈਟਰੀ ਤਾਰਾਂ ਦੋ ਇੱਧਰ ਲਾ ਚੁੱਕੇ ਆ, ਜਿਹੜਾ ਪਾਈਪ ਹੈ ਉਹ ਵੀ ਆਪਾਂ ਕਨੈਕਸ਼ਨ ਕਰਤਾ, ਠੀਕ ਹੈ ਜੀ। ਇੱਧਰ ਗਲਾਸ ਦੇ ਵਿੱਚ ਪਾਣੀ ਹੈ ਤੇ ਆਪਾਂ ਹੁਣ ਕਰਦੇ ਆ ਚੈੱਕ। ਆਇਓ ਦਿਖਾਈਏ ਤੁਹਾਨੂੰ ਵੀ ਕੀ ਗੱਲਬਾਤ ਹੈ। ਕਈ ਬਾਈ ਸੋਚਦੇ ਹੋਣਗੇ ਤਾਰਾਂ ਗਲਤ ਫਲਤ ਨਾ ਲੱਗਣ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਬਾਈ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰ ਲਓ, ਜੇ ਇੱਧਰ ਨੂੰ ਚੱਕੂਗਾ ਤੁਹਾਨੂੰ ਪਤਾ ਲੱਗ ਗਿਆ। ਦੇਖੋ ਜੀ, ਇਹ ਪੰਪ ਇਹਦਾ ਸਹੀ ਹੈ, ਪ੍ਰੋਪਰ ਸਹੀ ਹੈ, ਕਿਉਂਕਿ ਇਹ ਪਾਣੀ ਦਾ ਪ੍ਰੈਸ਼ਰ ਨਾਲ ਤਾਂ ਨਹੀਂ ਮਾਰ ਰਿਹਾ, ਜਿਹੜਾ ਪਾਈਪ ਹੈ ਉਹ ਹਵਾ ਲੈ ਰਿਹਾ ਕਿਤੋਂ ਨਾ ਕਿਤੋਂ, ਜਿਵੇਂ ਆ ਜੜ ਚੋਂ ਹਵਾ ਲੈ ਰਿਹਾ, ਇਸ ਦੇ ਕਾਰਨ ਹੀ ਚੱਕ ਰਿਹਾ, ਠੀਕ ਹੈ ਜੀ। ਜਿਹੜਾ ਇਹਦਾ ਫਿਲਟਰ ਹੈ ਉਹ ਪੂਰਾ ਚੋਕ ਹੋ ਚੁੱਕਿਆ ਬਈ, ਜਿਹੜਾ ਇਹਦਾ ਫਿਲਟਰ ਹੈ ਉਹ ਚੋਕ ਹੋ ਚੁੱਕਿਆ, ਇਸ ਕਰਕੇ ਇਹ 'ਚ ਦਿੱਕਤ ਆ ਰਹੀ ਹੈ। ਪੰਪ ਜਮਾ ਓਕੇ ਹੈ, ਏ ਵਨ ਹੈ, ਪੂਰਾ ਏ ਵਨ ਆ। ਬਹੁਤ ਬਾਈ ਕੀ ਕਰਦੇ ਨੇ, ਚੱਕਿਆ ਸਿੱਧਾ ਡਾਇਰੈਕਟ ਪੰਪ ਬਦਲ ਦਿੰਦੇ ਨੇ, ਬਹੁਤ ਬਾਈਆਂ ਨੁਕਸਾਨ ਹੋਇਆ। ਜਿਹੜਾ ਆਪਣਾ ਲੈ ਵੀ ਪੰਪ ਨਹੀਂ ਤੁਸੀਂ ਅੱਜ ਤੋਂ ਬਾਅਦ ਬਦਲਣਾ, ਪਹਿਲਾਂ ਫਿਲਟਰ ਬਦਲਣਾ, ਇਹ ਜ਼ਰੂਰੀ ਹੈ, ਠੀਕ ਹੈ ਜੀ। ਬੈਟਰੀ ਤੇ ਡਾਇਰੈਕਟ ਲਾ ਕੇ ਤੁਸੀਂ ਇਹ ਆਵਾਜ਼ ਨੂੰ ਸੁਣ ਸਕਦੇ ਹੋ। ਦੇਖੋ ਆਵਾਜ਼ ਇਹਦੀ ਆਊਗੀ, ਠੀਕ ਹੈ ਜੀ, ਤੇ ਸੁਣਦੇ ਹੋ ਤੁਹਾਨੂੰ ਆਵਾਜ਼, ਠੀਕ ਹੈ ਜੀ। ਤੇ ਇਸ ਤਰ੍ਹਾਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਪਤਾ ਲੱਗੂ ਤੁਹਾਨੂੰ ਮੂੰਹ ਨੂੰ, ਇਸ ਤਰ੍ਹਾਂ ਚੈੱਕ ਕਰ ਸਕਦੇ ਹੋ ਬਈ। ਜਿਹੜੇ ਵੀਰ ਨੂੰ ਨਹੀਂ ਪਤਾ ਲੱਗਦਾ, ਇਸ ਤਰ੍ਹਾਂ ਮੂੰਹ ਲਾ ਕੇ ਚੈੱਕ ਕਰ ਲਿਓ, ਜੇ ਹਵਾ ਉਧਰੋਂ ਮਾਰਿਓ ਤੇ ਉਧਰੋਂ ਤਾਰਾਂ ਲਾ ਲਿਓ, ਪਤਾ ਲੱਗੂ ਤੁਹਾਨੂੰ ਪ੍ਰੋਪਰ ਵੀ ਹਾਂ ਪੰਪ ਚਾਲੂ ਵਰਕਿੰਗ ਦੇ ਵਿੱਚ ਹੈ। ਲਈ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਜ਼ਰੂਰ ਤੁਹਾਨੂੰ ਵੀ ਇਹ ਕੰਮ ਤੁਹਾਨੂੰ ਕਿਵੇਂ ਲੱਗਿਆ। ਮੁੜ ਕੇ ਨਹੀਂ ਮਾਰੂ ਝਟਕੇ ਤੁਹਾਡਾ ਮੋਟਰਸਾਈਕਲ ਆ, ਜਿਹੜਾ B X X motorcycle ਆ, ਕੋਈ ਵੀ ਝਟਕੇ ਨਹੀਂ ਮਾਰੂਗਾ। ਆਹ ਕਰ ਲਓਗੇ ਕੰਮ ਜੀ।
ਆ ਚੱਪਰ ਤੇ ਜਿਹੜਾ ਐ ਕਰਦਾ ਹੋਵੇ।
ਲਈ ਗੱਡੀ ਟੈਸਟਿੰਗ ਟਰਾਈ ਲੈਂਦੇ ਆਪਾਂ ਹੁਣ, ਕਰਦੇ ਸਟਾਰਟ ਹੁਣ। ਆਇਆ ਬਣਾਉਣੇ ਆ ਗੱਲਬਾਤ ਤੇ ਕੱਢੋ ਅੱਗ ਪੂਰੀ।
ਕਿੰਨਾ ਚੜਦਾ ਫਿਲਟਰ? ਉਹ ਤਾਂ ਕਿੰਨਾ ਚੜਦਾ ਸੀ? ਚੜਦਾ ਨਹੀਂ, ਸੌ ਤਾਂ ਟੱਪਦਾ ਸੀ।
ਯਾ ਯਾ ਹਨੀ ਸਿੰਘ।
ਪਿੱਛੇ ਮੋਟਰਸਾਈਕਲ ਲੱਗ ਗਿਆ ਸੀ। ਆ ਮੈਂ ਤਾਂ ਸਟਾਰਟ ਕਰ।
ਪੂਰੀ ਅੰਟ ਗੱਲਬਾਤ ਹੈ।
ਹੋ ਗਿਆ।
ਸਿਰਾ ਸਿਰਾ ਲੱਗ ਗਿਆ ਵੀ ਸਿਰਾ।